ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vocal Jaagmeet। ਜ਼ਿੰਦਗੀ ਸੰਘਰਸ਼ ਦਾ ਨਾਂ ਹੈ ਤੇ ਜ਼ਿੰਦਗੀ ਹਾਰਾਂ ਜਿੱਤਾਂ ਆਉਂਦੀਆਂ ਰਹਿੰਦੀਆਂ ਨੇ। ਜ਼ਿੰਦਗੀ ਦੇ ਵਿੱਚ ਹਾਰਾਂ ਇਨਸਾਨ ਨੂੰ ਕੀ ਬਣਾਉਂਦੀਆਂ, ਜਿੱਤ ਜ਼ਿੰਦਗੀ ਨੂੰ ਕੀ ਰਾਹ ਤੈਅ ਕਰਦੀ ਹੈ। ਸਾਡੇ ਨਾਲ ਇੱਕ ਜ਼ਿੰਦਗੀ ਦੇ ਵਿੱਚ ਬਹੁਤ ਤਜਰਬਾ ਰੱਖਣ ਵਾਲੇ ਸ਼੍ਰੀ ਬਿਹਾਰੀ ਲਾਲ ਜੀ ਨੇ, ਇਹਨਾਂ ਦੇ ਨਾਲ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਬਿਹਾਰੀ ਲਾਲ ਜੀ, ਬਹੁਤ ਬਹੁਤ ਸਵਾਗਤ ਜੀ। ਬਿਹਾਰੀ ਲਾਲ ਜੀ, ਜ਼ਿੰਦਗੀ ਦੇ ਪ੍ਰਤੀ ਕੀ ਤਜਰਬਾ ਰਿਹਾ?
ਜ਼ਿੰਦਗੀ ਦੇ ਵਿੱਚ ਤਾਂ ਬਹੁਤ ਕਸ਼ਟ ਦੇਖੇ ਜ਼ਿੰਦਗੀ ਦੇ ਵਿੱਚ।
ਹੂੰ ਅੱਛਾ।
ਜੱਟਾਂ ਦੇ ਸੀਰੀ ਵੀ ਰਹਿੰਦੇ ਰਹੇ ਹੈ, ਕਿਉਂ ਜੀ, ਤੇ ਰੇਲਵੇ 'ਚ ਵੀ ਲੱਗੇ ਰਹੇ ਆ 75 ਦੇ ਵਿੱਚ,
ਹੂੰ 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 ਹੂੰ
ਔਰ ਕਈ ਵਾਰੀ ਹੋਰ ਵੀ ਦਿਹਾੜੀ ਦੱਪਾ ਵੀ ਕੀਤਾ, ਠੀਕ ਹੈ।
ਹੂੰ
ਤੇ ਬਹੁਤ ਫਿਰ ਉਹ ਤੋਂ ਬਾਅਦ ਇਲੈਕਸ਼ਨ ਵੀ ਲੜੇ ਹੈ।
ਹੂੰ
ਪਹਿਲਾ ਇਲੈਕਸ਼ਨ 92 'ਚ ਲੜੇ ਮੈਂ, ਠੀਕ ਹੈ।
ਹੂੰ ਇਲੈਕਸ਼ਨ ਕਾਹਦੇ ਲੜੇ ਸੀ?
ਉਦੋਂ MC ਦੇ, MC ਦੇ ਇਲੈਕਸ਼ਨ ਲੜੇ ਸੀ।
ਐਮਸੀ ਦੇ। ਤੁਸੀਂ ਕਿੰਨੇ ਇਲੈਕਸ਼ਨ ਲੜ ਲਏ?
ਮੈਂ 5 ਇਲੈਕਸ਼ਨ ਲੜ ਲਏ।
ਪੰਜ ਇਲੈਕਸ਼ਨ ਲੜੇ ਤੇ ਕਿੰਨਿਆਂ ਦੇ ਵਿੱਚ ਫਿਰ ਜਿੱਤ ਮਿਲੀ, ਕਿੰਨਿਆਂ ਦੇ ਵਿੱਚ ਹਾਰ?
ਨਾ ਨਾ ਜੀ, ਜਿੱਤ ਕਿਸੇ ਨਹੀਂ ਮਿਲੀ, ਪੰਜਾਂ 'ਚ ਹਾਰ ਹੀ ਮਿਲੀ ਹੈ।
ਹੂੰ ਹੂੰ
ਪਹਿਲੇ ਇਲੈਕਸ਼ਨ ਮੈਂ 92 'ਚ ਲੜੇ ਸੀ 1900, ਦੂਜੇ ਫਿਰ 98 ਦੇ ਵਿੱਚ, ਤੀਸਰੇ ਫਿਰ 2003 'ਚ, ਫਿਰ 2009 'ਚ, ਤੇ ਪੰਜਵਾਂ ਇਲੈਕਸ਼ਨ ਮੈਂ ਐਤਕੀ ਲੜਿਆ ਸੀ ਇੱਥੇ, ਕਿਹੜਾ ਫਰਵਰੀ 'ਚ ਹੋਏ ਸੀ MC ਦੇ ਇਲੈਕਸ਼ਨ,
ਹੂੰ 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 ਹੂੰ
ਹਾਂ, ਤੇ ਉਸ 'ਚ ਲੜੇ ਸੀ ਤੇ ਪੰਜਾਂ 'ਚ ਹਾਰ ਹੀ ਮਿਲੀ।
ਹੂੰ
92 ਦੇ ਵਿੱਚ ਕੰਮ ਵੀ ਬਹੁਤ ਕੀਤਾ ਸੀਗਾ ਲੋਕਾਂ ਦਾ, ਗਲੀਆਂ ਨਾਲੀਆਂ ਵੀ ਬਣਾਈਆਂ ਔਰ ਬਣਾਇਆ।
ਹੂੰ
ਪਹਿਲਾਂ ਕੰਮ ਕਰਤਾ ਵੋਟਾਂ ਤੋਂ, ਲੋਕਾਂ ਨੇ ਵੋਟ ਨਹੀਂ ਪਾਈ, ਕੀ ਤਾਂ ਚੰਗੇ ਬੰਦੇ ਨੂੰ ਵੋਟ ਪਾਉਂਦੇ ਹੀ ਨਹੀਂ ਲੋਕ, ਕੰਮ ਕੀ ਕਰੇ।
ਲੋਕ ਇਹ ਤੁਹਾਨੂੰ ਕੀ ਲੱਗਿਆ ਵੀ ਕਿਹੜੀ ਗੱਲ?
ਹਾਂਜੀ,
ਹੁਣ ਤੁਸੀਂ ਕਿਹਾ ਵੀ ਚੰਗੇ ਬੰਦੇ ਨੂੰ ਵੋਟ ਨਹੀਂ ਪਾਉਂਦੇ, ਫਿਰ ਸਿਆਸਤ ਮਤਲਬ ਗਲਤ ਬੰਦਿਆਂ ਦਾ ਪੇਸ਼ਾ?
ਮਤਲਬ ਇਸ ਤਰ੍ਹਾਂ ਹੈ ਇਹ, ਨਾ ਨਾ, ਮਤਲਬ ਇਹ ਹੈ, ਇਹ ਬਾਹਲਾ ਰੋਲ ਹੈ ਨਾ ਤਕਦੀਰ ਦਾ ਹੁੰਦਾ। ਜੇ ਤਕਦੀਰ ਆ ਬੰਦੇ ਦੀ ਮਾੜੀ ਹੋਵੇ ਤੇ ਫਿਰ ਸਾਥ ਨਹੀਂ ਮਿਲਦਾ।
ਹੂੰ ਹੂੰ ਹੂੰ
ਮੈਨੂੰ ਪੰਡਤਾਂ ਨੇ ਵੀ ਦੱਸਿਆ ਸੀ, ਤੇਰੀ ਤਕਦੀਰ ਜ਼ੀਰੋ ਹੈ, ਤੇਰਾ ਨਾ ਕਿਸੇ ਨੇ ਸਾਥ ਨਹੀਂ ਦੇਣਾ, ਨਾ ਘਰਦਿਆਂ ਨੇ ਦੇਣਾ, ਨਾ ਲੋਕਾਂ ਨੇ ਦੇਣਾ, ਨਾ ਰਿਸ਼ਤੇਦਾਰਾਂ ਨੇ ਦੇਣਾ, ਨਾ ਭਾਈਆਂ ਨੇ ਦੇਣਾ।
ਹੂੰ ਹੂੰ
ਉਹ ਮੈਂ ਇੱਕ ਹਕੀਕਤ ਦੇਖੀ ਹੈ ਜ਼ਿੰਦਗੀ ਦੇ ਵਿੱਚ ਵੀ ਸੱਚ ਹੈ ਗੱਲ, ਤਕਦੀਰ ਤਕਦੀਰ ਹੀ ਹੁੰਦੀ ਹੈ ਬੰਦੇ ਦੀ, ਠੀਕ ਹੈ।
ਹੂੰ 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 ਮਿਹਨਤ ਜਿੰਨੀ ਮਰਜ਼ੀ ਕਰ ਲਓ, ਤਕਦੀਰ ਦਾ ਸਾਥ ਚਾਹੀਦਾ।
ਹਾਂ ਹਾਂ, ਸੱਚ। ਹਾਂ, ਉਹ ਸਿਆਣੇ ਨੇ ਕਿਹਾ, ਅੰਨ ਮੰਗੇ ਮੈਂ ਮੋਤੀ ਮਿਲੇ, ਮੰਗੀ ਮਿਲੇ ਨਾ ਭੀਖ, ਠੀਕ ਹੈ।
ਹੂੰ
ਤਕਦੀਰ ਤੋਂ ਬਗੈਰ ਕੁਛ ਨਹੀਂ ਬਣਦਾ ਕੰਮ ਬੰਦੇ ਦਾ, ਕਿੰਨਾ ਜ਼ੋਰ ਲਾ ਲੇ।
ਹੂੰ ਤੇ ਹਾਰ ਦਾ ਕਾਰਨ ਕੱਲਾ ਤਕਦੀਰ ਮੰਨਦੇ ਹੋ ਜਾਂ ਲੋਕਾਂ ਦੀ ਵੀ ਕੋਈ ਸੋਚ ਹੈ?
ਸੋਚ ਤਕਦੀਰ ਹੀ ਮੰਨਦਾ ਮੈਂ ਤਾਂ ਇਸ ਚੀਜ਼ ਨੂੰ ਵੀ ਤਕਦੀਰ ਭਾਗ ਮਾੜੇ ਸੀਗੇ, ਠੀਕ ਹੈ।
ਹੂੰ ਲੋਕਾਂ ਦੀ ਸੋਚ ਸਹੀ ਸੀ ਤੁਹਾਡੇ ਪ੍ਰਤੀ?
ਹਾਂ, ਲੋਕਾਂ ਦੀ ਸੋਚ ਤਾਂ ਆਪ ਹੀ ਤਕਦੀਰ ਨਾਲ ਬਦਲ ਜਾਂਦੀ ਬੰਦੇ ਨਾਲ।
ਹੂੰ
ਤਕਦੀਰ ਮਾੜੀ ਸੀ ਤਾਂ ਹੀ ਲੋਕਾਂ ਨੇ ਪਹਿਲਾਂ ਕੰਮ ਕਰਾ ਕੇ ਲੋਕਾਂ ਨੇ ਵੋਟ ਨਾ ਪਾਈ।
ਹੂੰ ਹੂੰ
250 ਵੋਟਾਂ 300 ਵੋਟਾਂ ਦੀ ਕਿਹਾ, ਜਿਨ੍ਹਾਂ ਨੇ ਇੱਕ ਵੋਟ ਨਾ ਪਾਈ ਤੇ ਤਕਦੀਰ ਹੀ ਮਾੜੀ ਸੀ।
ਹੂੰ
ਪਹਿਲਾਂ ਗਲੀਆਂ ਨਾਲੀਆਂ ਬਣਾਤੀਆਂ, ਪਹਿਲਾਂ ਕੰਮ ਕਰਤਾ ਆਪਾਂ, ਤੇ ਉਹਦਾ ਮਤਲਬ ਵੋਟ ਨਾ ਪਾਵੇ, ਤਕਦੀਰ ਹੀ ਮਾੜੀ ਸੀ।
ਹੂੰ ਐਮਸੀ ਨਾ ਹੁੰਦੇ ਹੋਏ ਵੀ ਕੰਮ ਕਰਤਾ ਸੀ?
ਹਾਂ, ਪਹਿਲੇ ਇਲੈਕਸ਼ਨਾਂ ਦੇ ਵਿੱਚ, ਪਹਿਲੇ ਇਲੈਕਸ਼ਨਾਂ 'ਚ ਪੂਰਾ ਕੰਮ ਕੀਤਾ ਮੈਂ।
ਹੂੰ ਹੂੰ
ਮੇਰੇ 5-7 ਪਲਾਟ ਸੀਗੇ ਡਾਕਟਰ ਅੰਬੇਡਕਰ ਨਗਰ 'ਚ, ਉਹ ਵੇਚ ਬੂਚ ਕੇ ਗਲੀਆਂ ਨਾਲੀਆਂ 'ਚ ਲਾਤੇ, ਔਰ ਲਾ ਕੇ ਵੀ ਬਸ ਭੂਤ ਹੀ ਇਹੋ ਜਿਹਾ ਸੀਗਾ ਪਹਿਲੇ ਇਲੈਕਸ਼ਨ ਦੇ ਵਿੱਚ।
ਹੂੰ ਅੱਛਾ, ਆਪਦੇ ਪੈਸੇ ਲਾ ਕੇ। ਹੂੰ
ਤੇ ਬਸ ਲੋਕਾਂ ਨੇ ਉਹ ਆਪ ਹੀ ਦੱਸਤਾ ਜਦੋਂ ਮੈਂ ਮੁੜ ਕੇ ਹਾਰ ਕੇ ਆਇਆ ਜਦੋਂ, ਠੀਕ ਹੈ, ਤੇ ਭਾਈ ਅਸੀਂ ਤਾਂ ਗਲਤੀ ਕਰ ਬੈਠੇ, ਕੰਮ ਤੇ ਇੱਥੋਂ ਕਰਵਾ ਲਿਆ ਤੇ ਅਸੀਂ ਵੋਟ ਤੈਨੂੰ ਨਹੀਂ ਪਾਈ।
ਹੂੰ ਹੂੰ
ਕਿਉਂ ਜੀ?
ਹੂੰ
ਮੈਂ ਭਾਈ ਇਹ ਗਲਤੀ ਕਰੋਗੇ ਤੁਹਾਡਾ ਕੰਮ ਕਰੂਗਾ ਕੌਣ?
ਹੂੰ
ਠੀਕ ਹੈ, ਤੁਹਾਡਾ ਕੰਮ ਤਾਂ ਪਹਿਲਾਂ ਕਰਕੇ ਦਿੱਤਾ ਸੀਗਾ।
ਹੂੰ
ਠੀਕ ਹੈ ਜੀ, ਜੇ ਤੁਸੀਂ ਇਹ ਗਲਤੀ ਕਰਦੇ ਰਹੋਗੇ ਤਾਂ ਕੰਮ ਕਿਹੜਾ ਕਰੂਗਾ?
ਹੂੰ।
ਠੀਕ ਹੈ, ਤੇ ਮੈਂ ਕਿਹਾ ਤੁਹਾਡੇ ਜਿੱਤਣ ਤੋਂ ਬਾਅਦ ਕਹਿੰਦੇ ਕਿੰਨੇ ਕੰਮ ਕਰਨੇ ਸੀ ਆਪਾਂ। ਠੀਕ ਹੈ।
ਤੇ ਜਦੋਂ ਮਤਲਬ ਜਦੋਂ ਰਿਜ਼ਲਟ ਆ ਗਿਆ, ਹਾਰ ਗਏ, ਫਿਰ ਉਦੋਂ ਮਨ ਚ ਕੀ ਆਇਆ, ਲੋਕਾਂ ਪ੍ਰਤੀ ਕੀ ਆਇਆ ਸੀ?
ਹੂੰ ਹੂੰ ਲੋਕਾਂ ਵਿੱਚ ਕੀ ਹੈ ਨਾ ਜੀ, ਅਸਲ ਆਪਦੀ ਤਕਦੀਰ ਨੂੰ ਖੋਜਿਆ ਵੀ ਚਲੋ ਪਹਿਲੀ ਵਾਰੀ ਹੈ, ਆਪਣੀ ਪਹਿਚਾਣ ਥੋੜ੍ਹੀ ਹੈ ਲੋਕਾਂ 'ਚ, ਕਿਉਂ ਜੀ, ਚਲੋ ਅਗਲੀ ਵਾਰੀ ਸਰੀ, ਅਗਲੀ ਵਾਰੀ ਫੇਰ 98 'ਚ ਲੜੇ ਇਲੈਕਸ਼ਨ, ਠੀਕ ਹੈ, ਉਦੋਂ ਵੋਟਾਂ ਤਾਂ ਵਧੀਆਂ ਪਰ ਜਿੱਤ ਨਹੀਂ ਮਿਲੀ।
ਹੂੰ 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 ਹੂੰ।
ਲੋਕਾਂ ਨੂੰ ਫਿਰ ਦੋਸ਼ ਕੀ ਦੇ ਸਕਦੇ ਹਾਂ ਨਾ ਹਾਂ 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 ਬਸ ਹਾਂ ਨਹੀਂ, ਇਹ ਤਾਂ ਮੈਨੂੰ ਇਲੈਕਸ਼ਨ ਤੋਂ ਪਹਿਲਾਂ ਹੀ ਦੱਸਤਾ ਸੀ।
<laughs> ਫਿਰ ਤੀਜਾ ਇਲੈਕਸ਼ਨ ਫੇਰ ਲੜੇ, ਫਿਰ ਨਾ ਉਦੋਂ ਨੀ ਇਹ ਸਮਝ ਆਈ ਸੀਗੀ ਵੀ ਆਪਣੀ ਭਾਈ ਤਕਦੀਰ ਜ਼ੀਰੋ, ਆਪਾਂ ਨੂੰ ਤਾਂ ਪਹਿਲਾਂ ਦੱਸਤਾ ਹੈ। ਹੂੰ
ਪੰਡਤਾਂ ਕੋਲ ਗਿਆ ਸੀ ਮੈਂ, ਪੰਡਤ ਕਹਿਣਗੇ ਤੂੰ ਨਾ ਖੜਾ ਹੋਈ, ਤੈਨੂੰ ਵੋਟ ਨਹੀਂ ਪਾਉਣੀ ਲੋਕਾਂ ਨੇ।
ਹੂੰ
ਪਰ ਮੈਂ ਬਸ ਸ਼ੌਂਕ ਹੀ ਮੇਰੀ ਸਤਪਾਲ ਡੋੜ ਨਾਲ ਹੀ ਯਾਰੀ ਸੀ।
ਹੂੰ।
ਮੈਂ ਕਾਂਗਰਸ ਪਾਰਟੀ 'ਚ ਰਿਹਾ 10-12 ਸਾਲ, 80 ਤੋਂ ਲੈ ਕੇ 92 ਤੱਕ।
ਅੱਛਾ। ਹੂੰ ਹੂੰ
92 ਤੋਂ ਬਾਅਦ ਜਦੋਂ 92 ਵਾਲੇ ਇਲੈਕਸ਼ਨ ਆਏ, ਉਦੋਂ ਸਾਨੂੰ ਪੰਜ ਚਾਰ ਬੰਦੇ ਸੀ ਵਾਰਡ 'ਚ ਪਾਰਟੀ ਦੇ, ਅਸੀਂ ਵੀ ਸਾਨੂੰ ਟਿਕਟ ਦਿਓ ਕਾਂਗਰਸ ਪਾਰਟੀ ਦੀ, ਤੇ ਉਹਨਾਂ ਨੇ ਟਿਕਟ ਨਹੀਂ ਦਿੱਤੀ।
ਹੂੰ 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 ਹੂੰ
ਚਾਰਾਂ ਚੋਂ ਹੀ ਪੰਜਵੇਂ ਹੋਰ ਹੀ ਟਿੱਬੀ ਸਾਹਿਬ ਤੋਂ ਬੰਦਾ ਚੱਕ ਕੇ ਤੇ ਉਹਨਾਂ ਨੇ ਟਿਕਟ ਦੇ ਦਿੱਤੀ।
ਹੂੰ
ਟਿਕਟ ਦੇ ਦਿੱਤੀ ਤੇ ਅਸੀਂ ਕਹਿਣ ਲੱਗੇ ਵੀ ਅਸੀਂ ਤਾਂ ਆਜ਼ਾਦ ਲੜਾਂਗੇ ਫਿਰ।
ਹੂੰ
ਫਿਰ ਮੈਂ ਆਜ਼ਾਦ ਲੜੇ ਇਲੈਕਸ਼ਨ, ਪਰ ਉਹਨੂੰ ਜਿੱਤਣ ਤਾਂ ਨਹੀਂ ਦਿੱਤਾ ਕਾਂਗਰਸ ਵਾਲਿਆਂ ਨੂੰ, ਹੁਣ ਤਾਂ ਲੈ ਬੈਠੇ।
ਹੂੰ। <laughs> ਨਾ ਆਪ ਜਿੱਤੇ ਨਾ ਜਿੱਤਣ ਦਿੱਤਾ।
ਪਰ ਗੱਲ ਇੱਕ ਵਾਰ ਆਪ ਵੀ ਹਾਂ ਨਾ ਜਿੱਤਣ ਦਿੱਤਾ।
ਹੂੰ ਹੂੰ
ਦੋ ਵਾਰੀ ਐਵੇਂ ਹੋਇਆ ਉਹਦੇ ਨਾਲ। ਫਿਰ 2009 'ਚ ਵੀ ਉਹਨੂੰ ਟਿਕਟ ਦੇ ਦਿੱਤੀ ਕਾਂਗਰਸ ਦੀ, ਫਿਰ ਮੈਂ ਖੜਾ ਹੋ ਗਿਆ ਬਰਾਬਰ, ਲੈ ਫਿਰ ਬੈਠਾ, ਵੋਟਾਂ ਉਹਦੇ ਨਾਲੋਂ ਵੱਧ ਨਿਕਲੀਆਂ ਮੇਰੀਆਂ।
ਹੂੰ ਹੂੰ ਹੂੰ। ਮਤਲਬ ਤੁਸੀਂ ਫਿਰ ਜਿੱਤਣ ਲਈ ਘੱਟ ਖੜੇ ਹੋ, ਹਰਾਉਣ ਲਈ ਜ਼ਿਆਦਾ ਖੜੇ ਹੋ।
ਉਹ ਨਾ ਨਾ, ਜਦੋਂ ਖੜੇ ਹੁੰਦੇ ਉਦੋਂ ਤਾਂ ਜਿੱਤਣ ਵਾਸਤੇ ਖੜੇ ਹੁੰਦੇ ਹਰੇਕ ਆਦਮੀ ਕੋਈ ਵੀ ਹੈਗਾ।
ਹੂੰ
ਤੇ ਮਤਲਬ ਇਸ ਤਰ੍ਹਾਂ ਹੁੰਦਾ ਵੀ ਜਿੱਤ ਹਾਰ ਤਾਂ ਹੁਣ ਲੋਕਾਂ ਨੇ ਕਰਨੀ ਹੈ।
ਹੂੰ ਹੂੰ।
ਜੇ ਲੋਕ ਇਰਾਦਾ ਬਣਾ ਲੈਣ ਤਾਂ ਫਿਰ ਸਮਝ ਲਓ ਜਿੱਤ ਹੋਈ ਜਾਂਦੀ ਹੈ, ਲੋਕ ਜੇ ਧਾਰ ਲੈਣ ਤਾਂ। ਜੇ ਲੋਕ ਹੀ ਨਾ ਧਾਰਨ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ, ਕੰਮ ਪਹਿਲਾਂ ਲੈ ਲੈਂਦੇ ਲੋਕ, ਅਗਲੇ ਕਹਿੰਦੇ ਆਪਾਂ ਕੀ ਕਰਾਉਣਾ ਯਾਰ, ਕੰਮ ਤਾਂ ਆਪਾਂ ਕਰਾ ਲਿਆ, ਉਹ ਹੁਣ ਦੂਜੇ ਨੂੰ ਚੁਣ ਲੈਂਦੇ। ਠੀਕ ਹਾਂ, ਆਪ ਕਰਦੇ ਨਹੀਂ, ਇਸੇ ਕਰਕੇ ਨਹੀਂ ਕਰਦੀਆਂ ਕੰਮ।
ਇਸੇ ਕਰਕੇ ਸਰਕਾਰਾਂ ਕੰਮ ਨਹੀਂ ਕਰਦੀਆਂ ਵੀ ਐਂਡ ਤੇ ਕਰਦੀਆਂ। ਹੂੰ
ਕਿਉਂ ਜੀ? ਮਤਲਬ ਲੋਕ ਮੌਕੇ 'ਤੇ ਆ ਕੇ ਪੈਸਿਆਂ 'ਚ ਵਿਕ ਜਾਣਾ ਤੇ 20-20 ਦਿਨ ਅਗਲੇ ਦੀ ਦਾਰੂ ਪੀ ਜਾਣਾ।
ਹੂੰ ਹੂੰ।
ਠੀਕ ਹੈ।
ਤੁਸੀਂ ਵੀ ਪਿਆਉਂਦੇ ਰਹੇ ਹੋ?
ਹਾਂ, ਤੇ ਪਿਆਉਣੀ ਪੈਂਦੀ ਹੈ, ਕੀ ਹੈ, ਉਹ ਤਾਂ ਪਿਓ ਆਖਣਾ ਪੈਂਦਾ ਵੋਟ ਵਾਲਿਆਂ ਨੂੰ ਉਸ ਟਾਈਮ 'ਤੇ ਤਾਂ। ਕਿਉਂ ਜੀ?
ਹੂੰ ਹੂੰ
ਹਾਂ, ਮੈਂ ਪੈਰ ਵੀ ਫੜ, ਹੋਰ ਵੀ ਫੜ।
ਹੂੰ
ਕਿਉਂ ਜੀ? ਉਸ ਟਾਈਮ 'ਤੇ ਤਾਂ ਅਗਲਾ ਪਿਓ ਕਹਿਣ ਤੱਕ ਜਾਂਦਾ ਇਹ ਜਿਹਨੂੰ ਨਹੀਂ ਜਾਣਦਾ ਉਹਦੀ ਜੱਫੀ ਪਾਉਂਦਾ, ਭਰਾਵਾ ਧਿਆਨ ਰੱਖੀ।
ਹੂੰ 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 ਹੂੰ।
ਕਿਉਂ ਜੀ? ਹਾਂ, ਕਿਉਂ ਜੀ?
ਫਿਰ ਗੁੱਸਾ ਜਿਹਾ ਤਾਂ ਆਉਂਦਾ ਹੋਣਾ ਮਨ 'ਚ ਉਦੋਂ, ਮਨ 'ਚ
ਗੁੱਸਾ ਕਰਕੇ ਨਾ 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 ਨਾ, ਗੁੱਸਾ ਤਾਂ ਆਉਂਦਾ ਹੈ, ਮਤਲਬ ਗੁੱਸਾ ਕਰਕੇ ਕਰਾਂਗੇ ਵੀ ਕੀ ਆਪਾਂ, ਕੀ ਉਹਦਾ ਮੋਗਾ ਬੰਦ ਕਰ ਦਿਆਂਗੇ ਕਿ ਹੈ।
ਹਾਂ। ਹੂੰ ਹੂੰ
ਇਹ ਵੋਟ ਤਾਂ ਹੈ, ਮਤਲਬ ਦਇਆ ਧਰਮ ਵੀ ਅਗਲਾ ਕਹਿੰਦਾ ਯਾਰ ਬੰਦਾ ਚੰਗਾ ਕੰਮ ਕਰਨ ਵਾਲਾ ਹੈਗਾ, ਇਹਨੂੰ ਜਿਤਾਈਏ।
ਹੂੰ ਹੂੰ
ਇਹ ਤਾਂ ਲੋਕਾਂ ਨੇ ਜਿਤਾਉਣਾ।
ਲੋਕਾਂ ਨੂੰ 5 5 25 ਸਾਲ ਨਹੀਂ ਲੱਗਿਆ ਤੁਹਾਨੂੰ ਵੀ ਤੁਸੀਂ ਕੰਮ ਕਰਨ ਵਾਲੇ ਆ, ਹਨਾ?
ਹਾਂ, ਤੇ ਹਾਂ, ਪਹਿਲੇ ਇਲੈਕਸ਼ਨ ਲੜੇ ਸੀ, ਉਦੋਂ ਜਿਤਾ ਦਿੰਦੇ, ਕੰਮ ਬਹੁਤ ਕਰਨੇ ਸੀਗੇ।
ਹੂੰ
ਤੇ ਮੈਂ ਵੀ ਸਿੱਧਾ ਰਾਹ ਸੀਗਾ, ਮੈਂ ਉਹਨਾਂ ਨੂੰ ਕਿਹਾ ਲੋਕਾਂ ਨੂੰ, ਮੈਂ ਕਿਹਾ ਵੀ ਗੱਲ ਤੁਸੀਂ ਮੇਰੇ ਨਾਲ ਧੋਖਾ ਕਰਿਆ ਤੇ ਮੇਰਾ ਵੀ ਸਰਾਫ ਹੈ ਤੁਹਾਨੂੰ, ਤੁਹਾਡਾ ਕੰਮ ਨਹੀਂ ਹੁੰਦਾ।
ਹੂੰ <laughs>
ਉਹ 7 ਗਲੀਆਂ ਦਾ ਨਾ ਸੀਵਰ ਪਿਆ, ਨਾ ਟੂਟੀ ਦਾ ਪੈਪ ਪਿਆ, ਨਾ ਕੋਈ ਲਾਈਟਾਂ, ਅਜੇ ਵੀ ਪਿਆ 92 ਤੋਂ ਲੈ ਕੇ।
ਇਹੋ ਜਿਹਾ ਸਰਾਪ ਦਿੱਤਾ ਹੈ। ਹਾਂ। ਹੂੰ।
ਬੁੜੀਆਂ ਗਲੀਆਂ ਕਦੋਂ ਹੋਊਗਾ? ਮੈਂ ਮੇਰੇ ਮਰਨ ਤੋਂ ਬਾਅਦ ਹੀ ਹੋਊਗਾ ਇਹ ਤਾਂ, ਮੈਂ ਪਹਿਲਾਂ ਨਹੀਂ ਹੋਊਗਾ ਕੰਮ, ਪਹਿਲਾਂ ਨਹੀਂ ਹੋਊਗਾ।
ਹੁਣ ਨਹੀਂ, ਹੁਣ ਨਹੀਂ ਹੁੰਦਾ ਹੈ।
ਮੈਂ ਕਿਹਾ ਇਹ ਮਰਨ ਤੋਂ ਬਾਅਦ ਹੀ ਹੋਊਗਾ, ਕਿਉਂ ਤੁਸੀਂ ਮੇਰੇ ਨਾਲ ਧੋਖਾ ਕੀਤਾ।
ਹਾਂ।
ਜਦੋਂ ਆਪ ਕਹਿ ਕੇ ਕੰਮ ਕਰਵਾ ਲਿਆ ਵੀ ਵੋਟਾਂ ਅਸੀਂ 250-300 ਪਾ ਦਿਆਂਗੇ, ਤੇ ਜਿੱਤਣ ਵਾਲੇ ਨੂੰ 255 ਵੋਟਾਂ ਮਿਲੀਆਂ ਸੀ ਉਦੋਂ, ਠੀਕ ਹੈ।
ਹੂੰ ਹੂੰ ਹੂੰ
ਸਾਡੇ ਕਾਮਰੇਡ ਸੀ ਬਨਾਰਸੀ ਦਾਸ, ਉਹ ਜਿੱਤ ਗਿਆ ਸੀਗਾ, 255 ਵੋਟਾਂ ਮਿਲੀਆਂ ਸੀ।
ਹੂੰ
ਤੇ ਮੈਨੂੰ ਸਾਡੀ 85-86 ਵੋਟਾਂ ਮਿਲੀਆਂ ਸੀ ਕੋਲੀ।
ਹੂੰ
ਤੇ ਦੂਜੇ ਨੰਬਰ ਤੇ ਇੱਕ ਬਹੁਜਨ ਸਮਾਜ ਪਾਰਟੀ ਦਾ ਸੀਗਾ ਮੂਲ ਚੰਦ, ਉਹ ਰਹਿ ਗਿਆ ਸੀ, ਉਹ 200 ਵੋਟਾਂ ਲੈ ਗਿਆ ਸੀਗਾ।
ਹੂੰ ਹੂੰ
ਤੇ ਮਤਲਬ ਇਹ ਹੈ ਵੀ ਖੜਾ ਤੇ ਜਦੋਂ ਕੋਈ ਵੀ ਕੰਮ ਕਰਦਾ ਬੰਦਾ, ਕੋਈ ਵੀ ਕੰਮ ਕਰਦਾ ਲਾਭ ਵਾਸਤੇ ਕਰਦਾ, ਕਿਉਂ ਜੀ, ਵੀ MC ਬਣਾਂਗੇ, ਕਿਉਂ ਜੀ, ਲੋਕ ਸਤਿਕਾਰ ਕਰਨਗੇ, ਤੇ ਉਹ ਸਤਿਕਾਰ ਘੋਲ ਕੇ ਰੱਖਤਾ ਵੋਟਾਂ ਨੇ।
ਹੂੰ ਹੂੰ ਹੂੰ। ਥਾਣੇ ਦਰਬਾਰੇ ਵੀ ਫਿਰ ਕਹਿੰਦੇ ਪੂਰੀ ਚੜਾਈ ਹੁੰਦੀ ਐ ਐਮਸੀ ਦੀ, ਥਾਣੇ ਦਰਬਾਰੇ ਚੜਾਈ ਹੋ ਜਾਂਦੀ ਆ।
ਹੈ ਜੀ। ਹਾਂ, ਥਾਣਾ ਹੋਇਆ, DC ਹੋਇਆ, SDM ਹੋਇਆ, ADC ਹੋਇਆ, ਕੋਈ ਕੰਮ ਹੋ ਤਾਂ MC ਕਰ ਸਕਦਾ ਹੈ, ਸੁਲਝਿਆ ਹੋਵੇ ਬੰਦਾ।
ਹੂੰ ਹੂੰ। ਤੇ ਐਮਸੀ ਹੁਣ ਜਿਹੜੇ ਹੁਣ ਬਣੇ ਆ, ਉਹ ਐਮਸੀ ਤਾਂ ਕਹਿ ਦਿੰਦੇ ਆ ਸਾਡੀ ਚੱਲਦੀ ਨਹੀਂ, ਸਾਡੇ ਐ ਨਹੀਂ ਹੁੰਦੀ, ਸਾਡਾ ਤਾਂ ਸਰਕਾਰ ਨਹੀਂ, ਸਾਡਾ ਉਹ ਨਹੀਂ, ਜਿਨ੍ਹਾਂ ਦੀ ਸਰਕਾਰ ਆ ਉਹ ਕਹਿ ਦਿੰਦੇ ਸਨ।
ਉਹ ਬੇਵਕੂਫ ਹੈ, ਰੌਲਾ ਇਹ ਹੈ ਨਾ, ਇੱਕ ਮੈਂ ਦੱਸਾਂ, ਉਹ ਹੁਣ ਭਲਾ ਮਾਰਦੇ ਆ, ਚੱਲਦੀ ਨਹੀਂ ਹੁੰਦੀ, ਚਲਾਉਣੀ ਪੈਂਦੀ ਹੈ,
ਹਾਂ। ਹੂੰ
ਚਲਾਉਣੀ ਪੈਂਦੀ ਹੈ। ਚਲਾਉਣ ਵਾਸਤੇ ਹਰੇਕ ਦੇ ਉੱਤੇ ਨਾ ਬਾਪੂ ਤੇ ਬਾਪੂ ਰੱਖਿਆ ਪਿਆ ਹਰੇਕ ਦਾ।
ਹੂੰ
ਹੁਣ ਇਹ SDM ਹੈ, SDM ਦੀ ਜੇ ਕੋਈ ਸ਼ਿਕਾਇਤ ਕਰਨੀ ਹੈ ਤਾਂ DC ਕੋਲ ਜਾਓ, ਤੇ ਅੱਛਾ DC ਕੋਲ ਨਹੀਂ ਤੇ ਐਕਸੀਅਨ ਕੋਲ ਜਾਓ, ਕਿਉਂ ਜੀ, ਇਸ ਤਰ੍ਹਾਂ ਹੁੰਦਾ।
ਹੂੰ ਹੂੰ
ਇਹ ਲੋਕ ਜਾਂਦੇ ਨਹੀਂ, ਜੇ ਜਾਈਏ ਤੇ ਹਰੇਕ ਅਫਸਰ ਨੂੰ ਸੁਣਾਈ ਵੀ ਸੁਣੂਗਾ ਵੀ ਔਰ ਕਰੂਗਾ ਵੀ।
ਹੂੰ ਹੂੰ ਹੂੰ
ਇਹ ਇੱਥੋਂ ਜਾਂਦੇ ਨਹੀਂ, MC ਉਹਦੇ ਘਰੇ ਜੋਗੇ ਰਹਿੰਦੇ, ਸਾਡੀ ਚੱਲਦੀ ਨਹੀਂ, ਇੰਨੇ 'ਚ ਸਰ ਜਾਂਦਾ।
ਹੂੰ ਹੂੰ
ਚਲਾਉਣੀ ਤਾਂ ਪੈਂਦੀ ਹੈ, ਜਾ ਕੇ ਆਪਾਂ ਕਿਸੇ ਲਵਾਂਗੇ, ਐਕਸ਼ਨ ਲਵਾਂਗੇ ਕਿਸੇ ਚੀਜ਼ ਦਾ ਤਾਂ ਹੁੰਦਾ ਕੰਮ, ਐਸੀ ਨਹੀਂ ਗੱਲ ਵੀ ਨਹੀਂ ਹੁੰਦਾ।
ਹੂੰ ਹੂੰ
ਹਾਂ, ਪਰ ਰੌਲੇ ਜਾਂਦੇ ਨਹੀਂ, ਇੱਥੇ ਸਾਰ ਦਿੰਦੇ ਆ ਵੀ ਯਾਰ ਸਾਡੀ ਤਾਂ ਚੱਲਦੀ ਨਹੀਂ, ਕਿਉਂ ਜੀ, ਐਂ ਕਹਿ ਦਿੰਦੇ ਆ ਵੀ ਇੱਥੇ ਜੀ ਸਰਕਾਰ ਤਾਂ ਜੀ ਪ੍ਰਧਾਨ ਤਾਂ ਫਲਾਣੀ ਪਾਰਟੀ ਦਾ, ਸਾਡੀ ਬੁੱਕਤ ਹੈ ਨਹੀਂ, ਕਿਉਂ ਜੀ।
ਹੂੰ ਹੂੰ। ਸਾਡਾ ਹੈ ਨਹੀਂ, ਹਾਂ, ਬੁੱਕਤ ਹੈ ਨਹੀਂ।
ਤੇ ਬੁੱਕਤ ਤਾਂ ਬਣਾਉਣੀ ਤੋਂ ਪ੍ਰਧਾਨ ਤੋਂ ਕੀ ਲੈਣਾ, ਕੰਮ ਕਰਨ ਵਾਲਾ ਜਿਹਨੂੰ ਨਾਲੀਆਂ ਗਲੀਆਂ ਨਾਲੀਆਂ ਦਾ SDM ਕੋਲੇ ਕੋਟਾ ਹੁੰਦਾ, SDM ਨੂੰ ਮਿਲੋ, SDM ਨਹੀਂ ਕੰਮ ਕਰਦਾ DC ਨੂੰ ਮਿਲੋ ਐਪਲੀਕੇਸ਼ਨ ਦੇ ਕੇ, ਤੇ ਕੰਮ ਹੋ ਜਾਂਦੇ।
ਹੂੰ ਹੂੰ
ਕਿਉਂ ਜੀ,
ਹੂੰ। ਇਹਦਾ ਮਤਲਬ ਫਿਰ ਉਹ ਜਾਣ ਕੇ ਨਹੀਂ ਜਾਂਦੇ ਹੈ।
ਜਾਂਦੇ ਉਹ ਸਰ ਜਾਂਦਾ, ਜਦੋਂ ਇੱਕ ਇੱਕ ਟੱਪੇ ਨਾਲ ਸਰ ਜਾਂਦਾ, ਤੇ ਫਿਰ ਉਹਨੂੰ 100 ਟੱਪੇ ਕਰਨੇ ਪੈਣੇ, ਫਿਰ ਗਾਂਹ ਫਰੀਦਕੋਟ ਵੀ ਜਾਣਾ ਪਊਗਾ, ਕੋਈ ਚੱਕਰ ਵੀ ਲਾਉਣੇ ਪੈਣਗੇ ਫਰੀਦਕੋਟ ਦੇ, ਫਿਰ ਜਾ ਕੇ ਕਿਤੇ ਡੀਸੀ ਕਨੂੰ ਆਰਡਰ ਆਊਗਾ ਐਸਡੀਐਮ ਕੋਲੇ, ਫਿਰ ਐਸਡੀਐਮ ਦੇਖੂਗਾ, ਗਲੀਆਂ ਨਾਲੀਆਂ ਦੇਖੂਗਾ ਵੀ ਵਾਕਈ ਵੀ ਬਣਨ ਵਾਲੀਆਂ ਹੈਗੀਆਂ, ਤੇ ਫਿਰ ਉਹ ਫਿਰ ਬਣ ਵੀ ਜਾਂਦੀਆਂ।
ਹੂੰ ਹੂੰ ਹੂੰ
ਕਿਉਂ ਜੀ? ਅਸੀਂ ਪਿੱਛੇ ਸਾਡੀ ਗਲੀ ਬਹੁਤ ਡੂੰਘੀ ਸੀ, 7-7 ਅਸੀਂ 20-20 ਜਣੇ ਕਮੇਟੀ 'ਚ ਜਾਂਦੇ, ਉਥੋਂ ਚੈੱਕ ਕਟਵਾਇਆ 50,000 ਰੁਪਈਆ ਦਾ, ਤੇ ਗਲੀ ਇੰਨੀ ਨਹੀਂ ਸੀ।
ਹੂੰ
ਹੁਣ ਪੈ ਮੀਂਹ ਜਿੰਨਾ ਮਰਜ਼ੀ ਆ ਜਾਏ, ਗਲੀ 'ਚ ਪਾਣੀ ਨਹੀਂ ਖੜਦਾ। ਕਿਉਂ ਜੀ?
ਹੂੰ ਹੂੰ
ਹਾਂ, ਇਸ ਤਰ੍ਹਾਂ ਵੀ ਬੰਦਾ ਕੋਸ਼ਿਸ਼ ਕਰੇ ਫਿਰ ਜ਼ਰੂਰੀ ਹੈ। ਹੁਣ ਥਾਣੇ ਵਾਲੇ ਕਈ ਸੁਣਾਈ ਨਹੀਂ ਕਰਦੇ, ਐਸਐਚਓ ਨਹੀਂ ਕਰਦਾ ਕੋਈ ਕੰਮ ਦੇ ਬਾਰੇ, ਤੇ ਐਸਐਸਪੀ ਕੋਲ ਜਾਓ, ਐਸਐਸਪੀ ਫੌਰਨ ਕੰਮ ਕਰੂਗਾ। ਤੇ ਜੀ ਉਹ ਖਿੱਚੂਗਾ, ਟੈਲੀਫੋਨ ਨਾਲ ਖਿੱਚ ਦੂਗਾ ਵੀ ਤੁਸੀਂ ਕੰਮ ਕਿਉਂ ਨਹੀਂ ਕਰਦੇ।
ਹੂੰ
ਐਸਐਸਪੀ ਤਾਂ ਐਂ ਕਹਿ ਦਿੰਦਾ ਤੁਸੀਂ ਜਾਓ, ਮੈਂ ਥੋੜ੍ਹਾ ਕਰਨਾ, ਮੈਂ ਡੰਡੇ ਨਾਲ ਕਰਾਊਂ।
ਹੂੰ
ਠੀਕ ਹੈ ਨਾ? ਤੇ ਹੁੰਦਾ ਵੀ ਹੈ ਡੰਡੇ ਨਾਲ। ਕਿਉਂ ਜੀ?
ਹੂੰ
ਉਹ ਪਿਓ ਹੈ। ਠੀਕ ਹੈ। ਅੱਛਾ, ਐਸਐਸਪੀ ਵੀ ਨਾ ਸੁਣੇ ਤਾਂ ਡੀਸੀ ਨੂੰ ਕਰੋ, ਡੀਸੀ ਮਾਰਕਾ ਕਰ ਦਿੰਦਾ ਐਸਐਸਪੀ ਨੂੰ, ਫਿਰ ਵੀ ਕੰਮ ਹੋ ਜਾਂਦੇ।
ਹੂੰ। ਜਿਵੇਂ ਅੱਜ ਦੀਆਂ ਹੁਣ ਅੱਜ ਜਿਹੜੀ ਤੁਸੀਂ ਤਾਂ ਰਾਜਨੀਤੀ 'ਚ ਤੁਹਾਡਾ ਬਹੁਤ ਵੱਡਾ ਤਜਰਬਾ ਹੈ, ਵੀ ਇਹ ਕਹੀਏ ਵੀ ਹਾਰ ਬੰਦੇ ਨੂੰ ਕੀ ਸਿਖਾਉਂਦੀ ਹੈ?
ਹਾਰ ਸਿਖਾਉਂਦੀ ਹੈ ਵੀ ਅਗਲੇ ਜੋ ਕੋਈ ਕੰਮ ਕਰਨਾ ਉਹਦੇ ਵਿੱਚ ਕੋਈ ਨੁਕਤੇ ਮਿਲ ਜਾਂਦੇ ਬੰਦੇ ਨੂੰ ਵੀ ਇਹ ਆਪਣੇ 'ਚ ਘਾਟ ਰਹੀ ਹੈ ਜੀ।
ਹੂੰ
ਕਿਉਂ ਜੀ?
ਹੂੰ
ਉਹ ਘਾਟਾਂ ਨੂੰ ਪੂਰੀਆਂ ਕਰਨ ਦਾ ਬੰਦਾ ਕੋਸ਼ਿਸ਼ ਕਰਦਾ, ਇਹ ਹੁੰਦਾ।
ਹੂੰ
ਕਿਉਂ ਜੀ? ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ ਬੰਦੇ 'ਚ। ਕਿਉਂ ਜੀ? ਕੋਈ ਸਾਰੀਆਂ ਤੋਂ ਘਾਟਾਂ ਪੂਰੀਆਂ ਨਹੀਂ ਹੁੰਦੀਆਂ। ਤੇ ਇਸ ਤਰ੍ਹਾਂ ਦੇ ਬਾਕੀ ਤੇ ਗਲਤੀ ਹੈ ਵੀ ਲੋਕਾਂ ਜਿਹੜੀ ਹੈ ਨਾ, ਦਾਰੂ ਵੰਡੋ, ਕੁਛ ਵੰਡੋ, ਮੌਕੇ 'ਤੇ ਜਿਹੜੇ 200-400 ਰੁਪਈਆਂ 'ਚ ਵਿਕ ਜਾਣਾ ਵੋਟਰ ਨੇ, ਉਹ ਮਾਰ ਕਰਦਾ ਬੰਦੇ ਨੂੰ।
ਹੂੰ ਹੂੰ।
ਵੀ ਤੁਸੀਂ ਚੰਗਾ ਕੈਂਡੀਡੇਟ ਦੇਖ ਕੇ ਉਹਨੂੰ ਵੋਟ ਪਾਓ, ਜਿਹੜਾ ਕੰਮ ਕਰਨ ਵਾਲਾ, ਜਿਹੜਾ ਸ਼ਰੀਫ ਹੈ, ਜਿਹੜਾ ਥੋੜ੍ਹੀ ਓਏ ਤੋਂ ਡਰਦਾ, ਉਹ ਕੰਮ ਵੀ ਕਰੂਗਾ।
ਐਤਕੀ ਤਾਂ ਲੋਕਾਂ ਨੇ ਬਿਨਾਂ ਪੈਸੇ ਤੋਂ ਬਿਨਾਂ ਸਰਕਾਰ ਬਣਾਈ ਹੈ ਜਿਹੜੀ ਹੁਣ ਬਣਾਈ, ਤੇ ਉਹ ਕੰਮ ਉਹ ਵੀ ਨਹੀਂ ਕਰ ਰਹੀ, ਲੋਕਾਂ ਦੇ ਲਾਂਭੇ ਆ।
ਉਹ ਤਾਂ ਬਸ ਇੱਕ ਹਵਾ ਸੀ। ਹਾਂ, ਜਿਹੜੀ ਹੁਣ ਸਰਕਾਰ ਬਣੀ ਹੈ ਨਾ, ਲੋਕਾਂ ਨੇ ਕੈਂਡੀਡੇਟ ਨਹੀਂ ਦੇਖਿਆ, ਕਿਸੇ ਨੇ ਨਹੀਂ ਦੇਖਿਆ।
ਹਾਂ। ਹੂੰ ਹੂੰ
ਉਹਨਾਂ ਨੇ ਇਕੱਲਾ ਨਾ ਕੇਜਰੀਵਾਲ ਦੀ ਬੋਕਰ ਦੇਖੀ ਹੈ ਬਸ, ਬਸ ਹੋਰ ਕੋਈ ਨਹੀਂ ਦੇਖਿਆ।
ਹੂੰ ਹੂੰ ਹੂੰ
ਬੁੜੀਆਂ ਨੂੰ ਮੈਂ ਪੁੱਛਦਾ ਰਹੀ ਵੋਟ ਕਿਹਨੂੰ ਪਾਵਾਂਗੇ, ਕਹਿੰਦੇ ਜੀ ਵੋਟ ਕਿਹਨੂੰ ਪਾਉਣੀ ਹੈ, ਸਾਡੇ ਤਾਂ ਹੱਥ 'ਚ ਰਹਿੰਦਾ ਨਿਸ਼ਾਨ, ਤੇ ਰਹਿੰਦਾ ਵੀ ਹੈ।
ਹੂੰ
ਸਵੇਰ ਬੋਕਰ ਮਾਰਦੀਆਂ ਵੀ ਹੈ ਬੁੜੀਆਂ, ਤੇ ਹੱਥ 'ਚ ਰਹਿੰਦਾ ਵੀ ਹੈ ਉਹਨਾਂ ਦੇ।
ਹੂੰ।
ਕਿਉਂ ਜੀ ਬੋਕਰ?
ਹੁਣ ਤੁਹਾਨੂੰ ਕਿਵੇਂ ਲੱਗਦਾ ਉਹਨਾਂ ਦਾ ਕੰਮ?
ਦੇਖੋ ਜੀ, ਹੋ ਸਕਦਾ ਹੈ ਵੀ 90% ਆਮ ਪਾਰਟੀ ਦੀ ਸਰਕਾਰ ਫੇਰ ਆਉਣੀ ਚਾਹੀਦੀ ਹੈ।
ਹੂੰ। ਅੱਛਾ, ਤੁਸੀਂ ਤਾਂ ਹੁਣ ਹੂੰ ਹੂੰ
ਮਤਲਬ ਕੀ ਹੈ, ਕਈ ਨੁਕਤੇ ਹੁੰਦੇ ਆ ਛੋਟੇ ਛੋਟੇ, ਬਾਹਲਾ ਨੁਕਤਾ ਵੱਡਾ ਭੁੱਲ ਜਾਈਦਾ ਤੇ ਛੋਟਾ ਨੁਕਤਾ ਬੰਦਾ ਫੜ ਲੈਂਦਾ।
ਹੂੰ
ਜਿਹੜਾ ਬਿਜਲੀ ਦੀ 600 ਯੂਨਿਟਾਂ ਮਾਫ ਕੀਤੀਆਂ ਸਰਕਾਰ ਨੇ, ਉਹ ਇਹਨਾਂ ਨੂੰ ਵੋਟਾਂ ਵਾਲੀਆਂ ਪਵਾਊ ਹਰੇਕ।
ਹੂੰ ਹੂੰ। ਆਹ 2000 ਆਉਣਾ ਜਿਹੜਾ ਐਮਪੀ ਇਲੈਕਸ਼ਨ ਚ ਹੋਊ, ਐਮਪੀ ਇਲੈਕਸ਼ਨ ਚ ਹੋਊ ਇਹਦਾ ਫਾਇਦਾ?
ਹੈਂ, ਐਮਪੀ ਦੀ ਇਲੈਕਸ਼ਨ 'ਚ ਭਾਵੇਂ ਇਹ ਨਾ ਜਿੱਤਣ, ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਇਹਦਾ ਫਰਕ ਪਊਗਾ ਬਹੁਤ ਵੋਟਾਂ।
ਹੂੰ। ਤੇ ਬੀਬੀਆਂ ਨੂੰ 1000 ਨਹੀਂ ਮਿਲਿਆ।
ਕਿਉਂ? ਹੁਣ ਹਿਸਾਬ ਲਾ ਲਓ, ਜਿਹੜੇ ਛੋਟੀ ਬਰਾਦਰੀ ਹੈਗੀ ਆ, ਗਰੀਬ ਗਰੂਬਾ ਹੈਗਾ, ਉਹ ਇਹ ਚੀਜ਼ ਨੂੰ ਨਹੀਂ ਦੇਖਦਾ ਵੀ ਸਾਨੂੰ 600 ਯੂਨਿਟਾਂ ਮਾਫ ਕਰੀਆਂ।
ਹੂੰ ਹੂੰ
ਜਨਰਲ ਜਾਤੀ ਜ਼ਰੂਰ ਦੇਖਦੀ ਹੈ ਮਹਾਜਨ ਹੋਏ, ਕਿਸਾਨ ਹੋਏ, ਉਹ ਸਾਲੇ ਬਿਜਲੀ ਦਾ ਬਿੱਲ ਤਾਂ ਆਇਆ ਹੀ ਨਹੀਂ ਆਪਾਂ ਨੂੰ।
ਹੂੰ ਹੂੰ
ਕਿਉਂ ਸਾਲੇ ਉਹ ਕੀ ਦੇ ਦੂਗਾ, ਵੋਟ ਇਸ ਨੂੰ ਪਾਓ।
ਹੂੰ
ਇਹਦੇ ਕਰਕੇ ਵਿਧਾਨ ਸਭਾ ਦੇ ਵਿੱਚ ਸੀਟਾਂ ਦਾ ਤਾਂ ਫਰਕ ਪੈ ਜਾਊਗਾ ਇਹਨਾਂ ਦਾ।
ਹੂੰ
ਜਿਵੇਂ ਇਹ ਲੈ ਗਏ ਸੀ 92 ਸੀਟਾਂ, 92 ਤਾਂ ਨਹੀਂ ਮਿਲਦੀਆਂ ਸੀਟਾਂ ਇਹਨਾਂ ਨੂੰ, 60 65 60 65 62 ਇੱਥੇ ਲੈ ਲੈ, ਹਾਂ ਨੇੜੇ ਬਣ ਜਾਣਗੇ, ਸੀਟਾਂ ਕੱਢਣਗੀਆਂ ਇਹਨਾਂ ਦੀਆਂ ਵਿਧਾਨ ਸਭਾ ਦੀਆਂ।
ਹੂੰ ਮਤਲਬ ਸਰਕਾਰ ਦੇ ਨੇੜੇ ਜੇ ਬਸ। ਇਹਦੇ ਚ ਨਹੀਂ ਜਿੱਤਦੇ ਫਿਰ ਐਮਪੀ ਨਹੀਂ।
ਹਾਂ, ਇਹ ਚ ਕੀ ਹੈ, ਜੇ ਵੱਧ ਤੋਂ ਵੱਧ 5 ਸੀਟਾਂ ਲੈਣਗੇ।
ਤੇ ਕਹਿੰਦੇ ਹੁਣ ਕਾਂਗਰਸ ਦਾ ਤੇ ਇਹਨਾਂ ਦਾ ਰਲਾ ਇਮਾ ਹੋਣਾ।
ਰਲਿਆ ਮਿਲਿਆ ਹੋ ਜਾਏ ਤਾਂ ਕੋਈ ਫੇਰ ਵੀ ਰਲੇ, ਫਿਰ ਰਲਿਆ ਮਿਲਿਆ ਹੋ ਜਾਏ ਤਾਂ 8 ਸੀਟਾਂ ਲੈ ਜਾਣਗੇ ਐਮਪੀ ਦੀਆਂ, 5 ਪਾਸੇ ਜਾਣਗੀਆਂ, ਅਕਾਲੀ ਕੁਲੀ ਲੈ ਜਾਣਗੇ ਜੀ।
ਹੂੰ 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 ਅਕਾਲੀ ਦਲ ਦਾ ਕੀ ਸਥਿਤੀ,
ਹਾਂ, ਕਿਉਂ ਵੀ ਇਹ ਇੱਕ ਅੱਧੀ ਸੀਟ ਤਾਂ ਬੀਜੇਪੀ ਵੀ ਨਹੀਂ ਛੱਡਦੀ।
ਅਕਾਲੀ ਦਲ ਦੀ ਸਥਿਤੀ ਅੱਜ ਇੰਨੀ ਮਾੜੀ ਆ, ਉਹਦੇ ਤੇ ਕੀ ਲੱਗਦਾ ਤੁਹਾਨੂੰ ਕਿਉਂ?
ਉਹ ਇਹ ਗੱਲ ਲੋਕ ਸਭਾ ਦੀ ਸੀਟਾਂ ਤੇ ਲੈਣਗੇ, 2-4 ਸੀਟਾਂ ਲੈਣਗੇ, ਬੀਜੇਪੀ ਵਾਲੀ ਵੀ ਲੈ ਜਾਣਗੇ।
ਹੂੰ
ਇੱਕ ਸੀਟ ਤਾਂ ਇਹਨਾਂ ਦੀ ਪੱਕੀ ਹੈ ਭਾਰਤੀ ਜਨਤਾ ਪਾਰਟੀ ਵਾਲੀ, ਜਿੱਥੇ ਵਿਨੋਦ ਖੰਨਾ ਜਿੱਤਦਾ।
ਹੂੰ ਨਹੀਂ, ਅਕਾਲੀ ਦਲ ਦੀ ਹਾਲਤ ਦੇ ਬਾਰੇ ਦੱਸੋ ਵੀ ਉਹ ਇੰਨੀ ਕਿਉਂ ਡਾਊਨ ਹੋ ਗਈ, ਜਮਾਂ ਹੀ ਥੱਲੇ ਜਾ ਵੜੇ, 3 ਤੇ ਹੀ ਆ ਗਏ।
ਡੋਨ ਕੀ ਹੋ ਗਈ ਜੀ, ਇਹ ਗੱਲ ਹੋ ਰਿਹਾ ਇਹ ਮਤਲਬ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਤਕਦੀਰ ਸੀ ਨਾ, ਉਹ ਆਪਦੇ ਨਾਲ ਹੈ।
ਹੂੰ
ਜਿਹੜਾ ਬੰਦਾ ਕੋਈ ਆਪਦੀ ਤਕਦੀਰ ਲੈ ਕੇ ਆਉਂਦਾ ਉਹਦੇ ਨਾਲ ਰਿਹਾ।
ਹੂੰ
ਹੁਣ ਬਹੁਤ ਫਰਕ ਪੈ ਜਾਊਗਾ, ਪ੍ਰਕਾਸ਼ ਸਿੰਘ ਬਾਦਲ ਰਿਹਾ ਨਹੀਂ ਉਹਦੇ।
ਸੁਖਬੀਰ ਸਿੰਘ ਬਾਦਲ ਦੀ ਕਦੇ ਤੁਹਾਡੇ ਵਾਲੀ ਤਾਂ ਨਹੀਂ ਤਕਦੀਰ?
ਅੱਛਾ, ਪ੍ਰਕਾਸ਼ ਸਿੰਘ ਜਿਹੜਾ ਬਾਦਲ ਹੈਗਾ ਉਹ ਗਿਆ ਗੁਜ਼ਰ, ਉਹਦੇ ਨਾਲ ਨਾ ਸਾਲਾ ਝੁੱਗਾ ਝੋਪੜਾ ਵੀ ਇਹ ਖਤਮ ਹੀ ਹੋ ਗਿਆ ਪਾਰਟੀ ਦਾ।
ਹਾਂ। ਹੂੰ
ਉਹਦੇ ਮੂੰਹ ਨੂੰ ਨਾ ਹਰੇਕ ਜਿਹੜਾ ਲੀਡਰ ਸੀਗਾ ਅਕਾਲੀ ਪਾਰਟੀ ਦਾ, ਉਹ ਸਤਿਕਾਰ ਕਰਦਾ ਸੀ, ਉਹਦਾ ਮਾਣ ਰੱਖਦਾ ਸੀ, ਜਿਵੇਂ ਵੀ ਕਹਿ ਦਿੰਦੇ ਆਪਾਂ, ਠੀਕ ਹੈ, ਵੀ ਜਿਵੇਂ ਕਹਿ ਦਿੰਦੇ ਵੀ ਯਾਰ ਆਪਾਂ ਜੇ ਜਿਉਂਦੇ ਜਿਉਂਦੇ ਸੁਖਬੀਰ ਬਾਦਲ ਨੂੰ ਬਣਾ ਜਾਂਦੇ ਮੁੱਖ ਮੰਤਰੀ, ਫਿਰ ਵੱਖਰੀ ਗੱਲ ਸੀ।
ਹੂੰ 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 ਹੂੰ
ਫਿਰ ਤਾਂ ਅਗਲੇ 5 ਸਾਲਾਂ ਦੇ ਵਿੱਚ ਉਹਨਾਂ ਨੇ ਸਰਕਾਰ ਦੇ ਕੰਮ ਦੇਖਣੇ ਸੀ, ਯਾਰ ਕੰਮ ਠੀਕ ਕਰਦਾ, ਠੀਕ ਹੈ।
ਹੂੰ
ਉਹਨੇ ਤੇ ਕੰਮ ਤਾਂ ਦੇਖੇ ਨਹੀਂ, ਉਹ ਬਾਦਲ ਦੇ ਕੰਮ ਦੇਖੇ।
ਨਾਲੇ ਕਹਿੰਦੇ ਸੁਖਬੀਰ ਤਾਂ ਜੋ ਕਹਿ ਦਿੰਦਾ ਉਹ ਕਰਦਾ, ਬੰਬਾਂ ਵਾਲੀਆਂ ਸੜਕਾਂ ਬਣਾਤੀਆਂ, ਪਾਣੀ ਵਾਲੀਆਂ ਸੜਕਾਂ, ਬੱਸਾਂ ਪਾਣੀ ਵਾਲੀਆਂ।
ਉਹ ਇਹ ਕੋਈ ਪਤਾ ਲੱਗਦਾ ਇਹ ਤਾਂ ਜਦੋਂ ਬੈਠੂਗਾ ਕੁਰਸੀ ਤੇ, ਨਾ ਨਾ ਜਦੋਂ ਬੈਠੂਗਾ ਕੁਰਸੀ ਤੇ ਉਦੋਂ ਪਤਾ ਲੱਗੂਗਾ ਵੀ ਕੀ ਨਿਕਲਦਾ, ਕਿਉਂ ਜੀ।
ਹੂੰ ਹੂੰ
ਹਾਂ, ਜਦੋਂ ਤੱਕ ਨਹੀਂ ਬੈਠਦਾ ਤੱਕ ਕਿਸੇ ਨੂੰ ਕੋਈ ਪਤਾ ਨਹੀਂ, ਹਾਂ ਠੀਕ ਹੈ।
ਹੂੰ ਹੂੰ
ਤੇ ਹੁਣ ਮੈਂ ਭਗਤ ਮਾਨ ਹੈਗਾ ਪ੍ਰਧਾਨ ਆਪਣੇ, ਹਾਂ ਮੁੱਖ ਮੰਤਰੀ, ਹੁਣ ਇਹਦਾ ਪਤਾ ਲੱਗ ਗਿਆ 5 ਸਾਲਾਂ 'ਚ, ਠੀਕ ਹੈ।
ਹੂੰ ਭਗਵੰਤ ਮਾਨ। ਹਾਂ। ਹੂੰ ਹੂੰ
ਕਈ ਤਾਂ ਕਹਿੰਦੇ ਸਰਕਾਰ ਹੀ ਨਹੀਂ ਆਉਂਦੀ, ਉਹ ਮੈਂ ਕਿਹਾ ਸਰਕਾਰ ਆਊਗੀ, ਸਰਕਾਰ ਐ ਆਊਗੀ। ਇਹ 600 ਯੂਨਿਟ ਹੈ ਨਾ ਜਿਹੜੀ ਮਾਫ ਹੈ ਬਿਜਲੀ ਦੀ, ਜਿਹਦੇ ਜ਼ੀਰੋ ਆਉਂਦਾ, ਇਹ ਪਾਉਣਗੀਆਂ ਵੋਟਾਂ।
ਹੂੰ
ਗਰੀਬ ਗਰੂਬਾ ਤਾਂ ਭੁੱਲ ਜਾਂਦਾ ਇਹ ਚੀਜ਼ਾਂ ਨੂੰ, ਜਨਰਲ ਜਾਤੀ ਨਹੀਂ ਭੁੱਲਦੀ।
ਹੂੰ
ਹੁਣ ਤਾਂ ਬਾਣੀਆਂ ਬੁਣੀਆਂ ਦੇ ਕਿਸੇ ਵਿਚਾਰਿਆਂ ਦੇ ਬਿੱਲ ਦਾ ਬਿੱਲ ਹੀ ਨਹੀਂ ਆਇਆ ਜ਼ੀਰੋ, ਅਗਲਾ ਕਹਿੰਦਾ ਸਾਲੇ ਇਹਦਾ ਫਿਕਰ ਤਾਂ ਮੁੱਕ ਗਿਆ।
ਹੂੰ
ਅੱਛਾ, ਪਾਣੀ ਦਾ ਜਿਹੜਾ ਬਿੱਲ ਹੈਗਾ ਉਹ 5 ਮਰਲਿਆਂ ਵਾਲਿਆਂ ਨੂੰ ਲੱਗਦਾ, ਘੱਟ ਵਾਲੇ ਨੂੰ ਨਹੀਂ ਲੱਗਦਾ, ਮਾਫ ਕੀਤਾ ਹੋਇਆ।
ਹੂੰ ਹੂੰ
ਇਹਦੇ ਨਾਲ ਜਿਹੜੇ ਛੋਟੀ ਛੋਟੀ ਚੀਜ਼ਾਂ ਨੇ ਇਹ ਤੰਗ ਬਾਹਲੀਆਂ ਕਰਦੀਆਂ ਇਨਸਾਨ ਨੂੰ।
ਹੂੰ
ਜਿਹੜਾ ਬਿਜਲੀ ਦਾ ਬਿੱਲ ਹੈ, ਟੂਟੀ ਦਾ ਬਿੱਲ ਹੈ, ਇਹ ਤੰਗ ਬਾਹਲੀਆਂ ਕਰਦੀਆਂ, ਪੈਸੇ ਭਾਵੇਂ ਘੱਟ ਹੀ ਲੱਗਦੇ ਹੋਣ, ਕਹੇ ਜੀ ਇਹਦੇ ਨਾਲ ਫਰਕ ਪੈ ਜਾਂਦਾ।
ਤੁਸੀਂ ਕਾਂਗਰਸ ਪਾਰਟੀ 'ਚ ਵੀ ਰਹੇ ਹੋ, ਕਾਂਗਰਸ ਪਾਰਟੀ ਦਾ ਕਲੇਸ਼ ਬਹੁਤ ਰਹਿੰਦਾ।
ਕਲੇਸ਼ ਰਹਿੰਦਾ ਜੀ ਐਵੇਂ ਬਸ। ਉਹ ਕਹਿੰਦਾ ਸਾਡੇ ਬੁੜੇ ਇੱਕ ਕਹਾਵਤ ਕਹਿੰਦੇ ਹੁੰਦੇ ਸੀਗੇ, ਕਹਿੰਦਾ ਦੋ ਬੰਦੇ ਤਿੰਨ ਹੁੱਕੇ ਫਿਰ ਮੈਂ ਡੁੱਕੂ ਡੁੱਕੇ।
ਹੂੰ <laughs>
ਠੀਕ ਹੈ ਜੀ, ਕਿ ਹੁੱਕੇ ਦੋ ਬੰਦੇ ਦੋ ਹੈ, ਹੁੱਕੇ ਤਿੰਨ ਰੱਖੇ ਫਿਰ ਵੀ ਡੁੱਕਮ ਡੁੱਕੇ।
ਹਾਂ
ਇਹ ਆਪਸ ਵਿੱਚ ਖੁੱਟਾ ਇਹਨਾਂ ਦਾ ਖੁੱਟਾ ਜਾਣਾ ਨਹੀਂ, ਡੁੱਕਮ ਡੁੱਕੀ ਕਾਂਗਰਸ ਵਾਲਾ।
ਹੂੰ ਇਹ ਇਸੇ ਚੱਕਰ 'ਚ ਹੀ ਰਹਿ ਗਈ ਕਾਂਗਰਸ ਵੀ।
ਹਾਂ, ਬਸ ਇਹ ਰਹਿ ਜੂਗੀ ਬਸ ਇਸ ਤਰ੍ਹਾਂ ਹੀ ਟੱਕਰ।
ਹੁਣ ਲੱਗਦਾ ਹੈ ਰਾਹੁਲ ਗਾਂਧੀ ਬਣੂ ਪ੍ਰਧਾਨ ਮੰਤਰੀ?
ਨਾ ਜੀ, ਰਾਹੁਲ ਗਾਂਧੀ ਦਾ ਬਰਕਾ ਹੀ ਪਾੜ ਦੇ, ਉਹਦੀ ਤਕਦੀਰ 'ਚ ਹੀ ਹੈ ਨਹੀਂ ਪ੍ਰਧਾਨ ਮੰਤਰੀ।
ਹੂੰ ਤੁਸੀਂ ਆਪਦੇ ਨਾਲ ਦੇ ਬੰਦਿਆਂ ਦੀ ਤਕਦੀਰ ਹੀ ਲਈ ਫਿਰਦੇ ਆ।
ਹਾਂ, ਨਾ ਨਾ, ਤਕਦੀਰ ਦਾ ਫਰਕ ਹੁੰਦਾ।
ਹੂੰ
ਰਾਹੁਲ ਗਾਂਧੀ ਹੁਣ ਦੋ ਵਾਰੀ ਮੋਦੀ ਬਣ ਗਿਆ, ਐਤਕੀ ਮੋਦੀ ਫੇਰ ਆਊਗਾ।
ਹੂੰ ਹੂੰ
ਅੱਛਾ, ਫੇਰ ਆ ਗਿਆ, ਫੇਰ ਜਮਾਂ ਹੀ ਕਾਂਗਰਸ ਦਾ ਖਤਮ।
ਖਤਮ।
ਕਿਉਂ? ਕੰਮ ਕਰ ਰਿਹਾ।
ਹੂੰ
ਹੁਣ ਹਿਸਾਬ ਲਾ ਲਓ ਵੀ 10 ਕਰੋੜ ਤੋਂ ਚੁੱਲ੍ਹਾ ਬਣਤਾ
ਹੂੰ
ਇੱਕ ਗਰੀਬ ਦੇ ਘਰੇ ਚੁੱਲ੍ਹਾ, ਜਿਹੜੇ 2.5-2.5 ਲੱਖ ਰੁਪਈਆ ਮਕਾਨ ਬਣਾਉਣ ਦਿੱਤੇ, ਜਿਹਦੇ ਝੂਪੜੀ ਤੋਂ ਮਕਾਨ ਮਿਲ ਗਿਆ, ਉਹ ਕਿਵੇਂ ਭੁੱਲੂਗਾ ਮੋਦੀ?
ਹੂੰ ਹੂੰ
ਫੇਰ ਤਾਂ ਬੰਦਾ ਨਹੀਂ ਨਾ ਜੇ ਭੁੱਲ ਜੇ। ਕਿਉਂ ਜੀ?
ਪੰਜਾਬ 'ਚ ਬੀਜੇਪੀ ਦਾ ਕੀ ਹਾਲ?
ਅੱਛਾ, 80 ਕਰੋੜ ਨੂੰ ਜਿਹੜਾ ਅਨਾਜ ਦੇ ਰਹੇ ਆ ਮੁਫਤ ਮੋਦੀ ਸਾਹਿਬ, ਅੱਜ ਕਿੰਨੇ ਸਾਲ, 10 ਸਾਲ ਹੋ ਗਏ, ਉਹ ਲੋਕ ਭੁੱਲ ਜਾਣਗੇ?
ਹੂੰ
ਭਾਵੇਂ ਸਾਲੇ ਚਟਣੀ ਰਗੜ ਕੇ ਖਾ ਲੂ, ਭੁੱਖਾ ਤਾਂ ਨਹੀਂ ਰਹੂਗਾ ਗਰੀਬ। ਇਹ ਚੀਜ਼ ਦਾ ਬੜਾ ਧਿਆਨ ਰੱਖਣਾ ਪੈਂਦਾ।
ਹੂੰ ਹੂੰ
ਮੋਦੀ ਕੰਮ ਕਰਦਾ, ਠੀਕ ਹੈ।
ਹੂੰ
ਮੋਦੀ ਨੇ ਤਾਂ ਪੰਜਾਬ ਦੇ ਬਹੁਤ ਕੰਮ ਕਰਨੇ ਸੀ।
ਹੂੰ
ਪੰਜਾਬ ਵਾਲੇ ਨੇ ਉਦੋਂ ਜਲੰਧਰ ਆਉਣਾ ਸੀਗਾ, ਉਦੋਂ ਰਾਹ 'ਚ ਘੇਰ ਲਿਆ।
ਇੱਥੇ ਆ ਫਿਰੋਜ਼ਪੁਰ।
ਹਾਂ, ਘੇਰ ਲਿਆ, ਘੇਰਨ ਕਰੂ ਵਾਪਸ ਮੁੜ ਗਿਆ ਵਿਚਾਰਾ। ਕਿਉਂ ਜੀ?
ਹੂੰ
ਤੇ ਉਹਨੂੰ ਕੁਛ ਦੇ ਕੇ ਜਾਣਾ ਸੀ ਪੰਜਾਬ ਨੂੰ, ਠੀਕ ਹੈ।
ਹੂੰ ਹੂੰ
ਤੇ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਘੇਰ ਲਿਆ ਉਹਨੂੰ, ਤੇ ਉਹਦਾ ਤਾਂ ਫਰਕ, ਬਹੁਤ ਫਰਕ ਪੈ ਗਿਆ।
ਹੂੰ ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਜਾਂਦੇ ਜਾਂਦੇ ਉਹਨਾਂ ਲੋਕਾਂ ਨੂੰ ਜ਼ਰੂਰ ਇੱਕ ਸੁਨੇਹਾ ਦਿਓ ਜਿਹੜੇ ਪਹਿਲੀ ਹਾਰ ਤੋਂ, ਪਹਿਲੀ ਥੋੜ੍ਹੀ ਜਿਹੀ ਨਾਕਾਮੀ ਤੋਂ ਡੋਲ ਜਾਂਦੇ ਆ।
ਹਾਂ, ਇਹ ਤਾਂ ਮੇਰੀ ਇੱਕ ਬੇਨਤੀ ਹੈ ਪਹਿਲੀ ਹਾਰ ਤੋਂ ਵੀ ਹੋ ਕਦੇ ਵੀ ਹੈ ਨਾ ਬੰਦਾ ਨਾ ਕੋਸ਼ਿਸ਼ ਨਾ ਛੱਡੇ ਆਪਦੀ ਹਿੰਮਤ, ਠੀਕ ਹੈ ਨਾ।
ਹੂੰ ਹੂੰ ਹੂੰ
ਇੱਕ ਬੰਦਾ ਸੀਗਾ 10 ਵਾਰੀ MLA ਦੀ ਸੀਟ ਤੇ ਹਾਰਿਆ ਤੇ 11ਵੀਂ ਵਾਰੀ ਜਿੱਤ ਗਿਆ।
ਹੂੰ ਹੂੰ
ਕਿਉਂ ਜੀ? ਕੋਸ਼ਿਸ਼ ਹੈ ਨਾ ਜਿਹੜੀ ਕੋਈ ਵੀ ਹੈ, ਭਾਵੇਂ ਕੋਈ ਪੜ੍ਹਾਈ ਦੀ ਹੈ, ਭਾਵੇਂ ਉਹ ਨੌਕਰੀ ਲੱਗਣ ਦੀ ਹੈ, ਕੋਸ਼ਿਸ਼ ਜਿਹੜੀ ਇਨਸਾਨ ਦੀ ਹੈਗੀ ਹੈ, ਕੋਸ਼ਿਸ਼ ਜ਼ਰੂਰ ਚੱਲ ਜਾਰੀ ਰੱਖੇ, ਠੀਕ ਹੈ ਨਾ।
ਹੂੰ
ਹੁਣ ਮੈਂ ਆਈ ਇਲੈਕਸ਼ਨ ਕਿਉਂ ਲੜਦਾ?
ਹੂੰ
ਲੜਦਾ ਵੀ ਕਦੇ ਲੋਕ ਆਏ ਨਾ ਭੁੱਲ ਜਾਣ ਤੇ ਵੀ ਬਿਹਾਰੀ ਲਾਲ ਦੀ ਤੇ ਫੂਕ ਨਿਕਲ ਗਈ।
<laughs> ਤੇ ਤੁਸੀਂ ਵੇਚ ਵੇਚ ਕਿੰਨਾ ਕੁਛ ਦਿੱਤਾ ਇਸ ਤੋਂ?
ਇਹ ਉਹ ਤੇ ਬਸ ਹੋ ਹੈਂ।
ਵੇਚ ਕਿੰਨਾ ਕੁਛ ਦਿੱਤਾ ਇਲੈਕਸ਼ਨਾਂ ਲਈ?
ਇਲੈਕਸ਼ਨਾਂ ਦੇ ਵਿੱਚ ਲੱਖ ਕੁ ਰੁਪਈਆ ਤਾਂ ਲੱਗ ਹੀ ਜਾਂਦਾ ਆਈ ਵਾਰੀ।
ਨਹੀਂ, ਫਿਰ ਵਿਕਿਆ ਕਿੰਨਾ ਕੁਛ ਤੁਹਾਡਾ? ਤੁਹਾਡੇ ਮੈਂ ਸੁਣਿਆ ਤਾਂ ਉਹ ਵੀ ਵਿਕ ਗਏ, ਦੁਕਾਨਦਾਰੀ ਵੀ ਖਤਮ।
ਅਗਰ ਮੇਰੇ 6-7 ਪਲਾਟ ਸੀਗੇ, ਉਹ ਵੀ ਵਿਕੇ ਆ। ਹਾਂ, ਉਹ ਤੋਂ ਬਾਅਦ ਤਾਂ ਵੇਚਣ ਨੂੰ ਕੁਛ ਨਹੀਂ ਹੈ। ਦੁਕਾਨ ਤਾਂ ਕਿਰਾਏ ਤੇ ਸੀਗੀ, ਉਹ ਦੁਕਾਨ ਦੇ ਵਿੱਚ ਜਿਹੜਾ ਮਾਲ ਸੀਗਾ ਉਹ ਖਤਮ ਹੋ ਗਿਆ।
ਹੂੰ ਹੂੰ
ਕਿਉਂ ਜੀ? ਇਹ ਪਲਾਟ ਸੀ ਉਹ ਗਏ। ਠੀਕ ਜੀ। ਤੇ ਮਤਲਬ ਇਸ ਤਰ੍ਹਾਂ ਹੁੰਦਾ ਵੀ ਵੇਚਿਆ ਜਿਹੜਾ ਮੁੜ ਕੇ ਤੇ ਖਰੀਦਿਆ ਹੀ ਨਹੀਂ ਗਿਆ, ਹੋਰ ਕੀ ਵੇਚਾਂਗੇ।
ਤੁਸੀਂ ਸਾਨੂੰ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ।